ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਠੀਕ ਭੱਟੀਆਂ ਪਿੰਡ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਨੇਕ ਜਿਹੜਾ ਉਪਰਾਲਾ ਵਾ ਸਵੇਰ ਤੋਂ ਹੀ ਚੱਲ ਰਿਹਾ ਵਾ, ਅਹ ਜਿਹੜਾ ਅੱਖਾਂ ਦਾ ਜਿਹੜਾ ਕੈਂਪ ਆ ਚੱਲ ਰਿਹਾ ਵਾ। ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਅਹ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਨਾਲ ਦੇ ਚੇਅਰਮੈਨ ਨਾਲ। ਕੀ ਕਹਿਣਾ ਚਾਹੋਗੇ ਭਾਜੀ, ਅੱਜ ਜਿਹੜਾ ਉਨਾਹਠਵਾਂ ਜਿਹੜਾ ਅਹ, ਇੱਕ ਕੈਂਪ ਲਗਾਇਆ ਜਾ ਰਿਹਾ, ਕੀ?
ਜੈ ਭੋਲੇਨਾਥ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਉਨਾਹਠਵਾਂ ਮੈਡੀਕਲ ਕੈਂਪ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ, ਜਿੱਥੇ ਮਹਾਰਾਜ ਜੀ ਦਾ ਸਥਾਨ ਹੈ ਭੱਟੀਆਂ ਬੇਟ ਦੇ ਵਿੱਚ, ਉੱਥੇ ਲਾਇਆ। ਜਿਹਦੀ ਕਿ ਅੱਜ ਇਸ ਕੈਂਪ ਦੀ ਸਾਰੀ ਸੇਵਾ ਵਿਜੇ ਲਗਾ, ਜਿਹੜਾ ਕਿ ਸਾਡੀ ਸੁਸਾਇਟੀ ਦਾ ਮੈਂਬਰ ਹੈ, ਸਮਾਜ ਸੇਵਕ ਵੀ ਹੈ।
ਇਹਦੀ ਦੇਖ ਹੇਠ ਹੋਇਆ ਤੇ ਜਿਹਦੇ ਵਿੱਚ ਚਾਰ ਸੌ ਦੇ ਕਰੀਬ ਲੋਕਾਂ ਨੇ ਲਾਭ ਲਿਆ ਤੇ ਬਾਰਾਂ ਲੋਕਾਂ ਨੂੰ ਆਪਰੇਸ਼ਨ ਵੀ ਕਰਾਏ ਜਾਣਗੇ ਫ੍ਰੀ ਦੇ ਵਿੱਚ, ਸੋਹਣਾ ਜਿਹੜਾ ਹਸਪਤਾਲ ਆ ਉਹਦੇ ਵੱਲੋਂ। ਮੈਂ ਵਿਜੇ ਲਗਾ ਦਾ ਧੰਨਵਾਦ ਕਰਦਾ, ਜਿਹੜੇ ਕਿ ਇਹ ਨੌਜਵਾਨ ਆ ਬੜਾ ਉਪਰਾਲਾ ਕਰਦੇ ਆ। ਸਾਨੂੰ ਤਾਂ ਉਨਾਹਠ ਸਾਲ ਹੋ ਗਏ, ਉਨਾਹਠ ਮਹੀਨੇ ਹੋ ਗਏ ਸੋਰੀ, ਇਹੋ ਜਿਹੀ ਸੇਵਾ ਕਰਦੇ ਆ। ਤੇ ਜੋ ਯੋਗਦਾਨ ਇਹਨੇ ਪਾਇਆ, ਅਸੀਂ ਇਹਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਖਾਸ ਕਰਕੇ ਇਹਦਾ ਤੇ ਇਹਦੀ ਪੰਚਾਇਤ ਦਾ, ਜਿਹੜੀ ਗ੍ਰਾਮ ਪੰਚਾਇਤ ਹੁੰਦੀ ਹੈ ਭੱਟੀਆਂ ਬੇਟ ਦੀ। ਜੈ ਭੋਲੇਨਾਥ ਜੀ।
ਜਿਵੇਂ ਕਿ ਤੁਸੀਂ ਦੇਖਿਆ, ਚੇਅਰਮੈਨ ਸਾਹਿਬ ਨਾਲ ਗੱਲਬਾਤ ਵੀ ਕੀਤੀ ਅਤੇ ਪਿੰਡ ਦੇ ਵਸਨੀਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਨਾਲੇ ਮੈਂ- ਮੈਂਬਰ ਵੀ ਆ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ। ਸਰ, ਕੀ ਕਹਿਣਾ ਚਾਹੋਗੇ ਆ ਜਿਹੜਾ ਨੇਕ ਉਪਰਾਲਾ ਵਾ, ਦੰਦਾਂ ਤੇ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਯਾਰ, ਕੀ ਹੈ?
ਜੈ ਭੋਲੇਨਾਥ ਜੀ। ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਪਿੰਡ ਭੱਟੀਆਂ ਬੇਟ ਵਿਖੇ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਅੱਖਾਂ ਦਾ, ਦੰਦਾਂ ਦਾ, ਬੀਪੀ ਦਾ, ਸ਼ੂਗਰ ਦਾ ਔਰ ਈਸੀਜੀ ਦਾ ਸਾਰੇ ਕੈਂਪ ਅਲੱਗ-ਅਲੱਗ ਲਗਾਏ ਗਏ। ਅੱਜ ਫ੍ਰੀ ਸੇਵਾ ਸੰਗਤ ਦੇ ਪਿੰਡ ਵਾਸੀਆਂ ਵਾਸਤੇ ਕੀਤੀ ਗਈ ਹੈ ਔਰ ਜਿਹੜਾ ਇਹ ਉਪਰਾਲਾ ਵਾ, ਸਾਡੀ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਹਰ ਮਹੀਨੇ ਕਰਦੀ ਰਹਿੰਦੀ ਹੈ, ਅਲੱਗ-ਅਲੱਗ ਥਾਵਾਂ ਤੇ ਲਗਾਉਂਦੇ ਰਹਿੰਦੇ ਕੈਂਪ। ਸਾਡਾ ਮੈਂਬਰ ਆ ਵਿਜੇ ਲਗਾ ਜੀ, ਇਹਨਾਂ ਨੇ ਕਿਹਾ ਭਾਜੀ ਸਾਡੇ ਪਿੰਡ ਵੀ ਲਗਾਓ ਕੈਂਪ, ਤੇ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ। ਇੱਥੇ ਜਿੰਨੀਆਂ ਵੀ ਸੰਗਤਾਂ ਆਈਆਂ, ਲਾਹਾ ਲਿਆ ਪਿੰਡ ਵਾਸੀਆਂ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਜੇ ਇੱਥੇ ਦੋ ਸੌ ਢਾਈ ਸੌ ਬੰਦਾ ਵੀ ਆਇਆ, ਜੇ ਕਿਸੇ ਨੂੰ ਦਸਾਂ ਨੂੰ ਵੀ ਵਿੱਚੋਂ ਇਹਦਾ ਬੈਨੀਫਿਟ ਸਹੀ ਮਾਇਨੇ ਨਾਲ ਹੋ ਗਿਆ, ਤਾਂ ਸਾਡੀ ਸੇਵਾ ਸਫਲ ਆ ਜੀ।
ਸਰ, ਅ, ਸੁਣਨ ਚ ਆ ਰਿਹਾ ਵੀ ਅ, ਦਸ ਤੋਂ ਬਾਰਾਂ ਲੋਕਾਂ ਦਾ ਜਿਹੜਾ ਆਪਰੇਸ਼ਨ ਵੀ ਆਪਰੇਟ ਵੀ ਕਰਵਾਇਆ ਜਾ ਰਿਹਾ ਵਾ, ਤੇ ਕਿਸ ਤਰ੍ਹਾਂ ਦੇ ਪੇਸ਼ੈਂਟ ਆ ਉਹ?
ਉਹ ਜਿੱਦਾਂ ਜਿਵੇਂ ਕਿ ਅੱਖਾਂ ਦੇ ਹੋ ਗਏ ਜੀ, ਅੱਖਾਂ ਦੇ ਹੋ ਗਏ ਜਾਂ ਦੰਦਾਂ ਦਾ ਹੋ ਗਿਆ, ਇਹ ਜਿਹੜੇ ਹੈਗੇ ਆ ਇਸ ਹਸਪੀਟਲ ਦੇ ਵਿੱਚ ਸਾਡੀ ਇਹ ਪੰਦਰਾਂ ਦਿਨ ਜਿਹੜੀ ਪਰਚੀ ਇੱਥੇ ਦੀ ਇਹ ਪੰਦਰਾਂ ਦਿਨ ਵੈਲਿਡ ਰਹੂਗੀ ਜੀ। ਤੇ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਜਿੱਦਾਂ ਕਿਸੇ ਨੂੰ ਮੇਜਰ ਪ੍ਰੋਬਲਮ ਆ ਤੇ ਹਸਪੀਟਲ ਦੇ ਵਿੱਚ ਉਹਨਾਂ ਦਾ ਉਸੇ ਪਰਚੀ ਦੇ ਉੱਤੇ ਆਪਰੇਸ਼ਨ ਵੀ ਕੀਤਾ ਜਾਊਗਾ, ਇਲਾਜ ਕੀਤਾ ਜਾਊਗਾ ਜੀ।
ਹਾਂ, ਤੇ ਜ਼ਿਆਦਾਤਰ ਹੁੰਦਾ ਜਦੋਂ ਕੈਂਪ ਦੇ ਵਿੱਚ ਅ, ਲੋਕ ਆਉਂਦੇ ਆ ਵੀ ਅ, ਲੋਕ ਆਪਣਾ ਇਲਾਜ ਨਹੀਂ ਕਰਾ ਪਾਉਂਦੇ ਅ, ਆਰਥਿਕ ਤੰਗੀ ਕਰਕੇ, ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਪਿੰਡ ਵਾਸੀਆਂ ਨੂੰ ਤੇ ਪੂਰੇ ਲੁ- ਲੁਧਿਆਣਾ ਵਾਸੀਆਂ?
ਇਹ ਸਰ ਇਹੀ ਹੈ ਵੀ ਜਿਸ ਤਰ੍ਹਾਂ ਉਹੀ ਜਿਹੜੀ ਆਰਥਿਕ ਤੰਗੀ ਦੇ ਕਰਕੇ ਹੀ ਹਸਪੀਟਲ ਦੇ ਨਾਲ ਕੰਟੈਕਟ ਕੀਤਾ ਸਾਡੇ ਸੰਸਥਾ ਚੇਅਰਮੈਨ ਨੀਲ ਕਮਲ ਜੀ ਨੇ, ਦੀਪਕ ਨੰਦ ਜੀ, ਔਰ ਇਸੇ ਜਿੱਦਾਂ ਕਿਸੇ ਕੋਲ ਨਹੀਂ ਗੁੰਜਾਇਸ਼ ਹੈਗੀ, ਉਹਨਾਂ ਦਾ ਜਿਹੜਾ ਆਪਰੇਸ਼ਨ ਮੁਫਤ ਕੀਤੇ ਜਾਣਗੇ। ਅਸੀਂ ਉਹਨਾਂ ਦੇ ਕੋਲੋਂ ਸਹਿਯੋਗ ਲਵਾਂਗੇ ਹਸਪੀਟਲ ਵਾਲਿਆਂ ਦੇ ਕੋਲੋਂ, ਔਰ ਕੁਝ ਅਸੀਂ ਆਪ ਕਰਾਂਗੇ, ਔਰ ਜਿਸ ਨੂੰ ਵੀ ਜ਼ਰੂਰਤ ਆ ਅਸੀਂ ਉਹਨਾਂ ਦੀ ਜ਼ਰੂਰ ਜਿੰਨੀ ਵੀ ਹੋ ਸਕਦੀ ਮਦਦ ਵੱਧ ਤੋਂ ਵੱਧ ਕਰਾਂਗੇ।
ਕੈਂਪ ਦੇ ਉਦਘਾਟਨ ਦੌ- ਦੌਰਾਨ ਜਦੋਂ ਵੀ ਸ਼ੁਰੂਆਤ ਕੀਤੀ ਸੀ ਕੈਂਪ ਦੀ, ਤੇ ਕਿਹੜੀ ਕਿਹੜੀਆਂ ਸ਼ਖਸੀਅਤਾਂ ਪਹੁੰਚੀਆਂ ਇੱਥੇ?
ਸਾਡੇ ਕੋਲ ਅੱਜ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਜੀ ਗਿੱਲ ਲਾਦੀਆਂ ਔਰ ਸਾਡੇ ਐਮਐਲਏ ਜੀਵਨ ਸਿੰਘ ਸੰਗੋਵਾਲ ਜੀ ਦੇ ਪੀਏ ਜੱਸੀ ਭਾਜੀ ਹੁਣੀ ਔਰ ਸਾਰੀ ਟੀਮ ਔਰ ਨਗਰ ਪੰਚਾਇਤ, ਸਾਰਿਆਂ ਨੇ ਹੀ ਇਸ ਕੈਂਪ ਦਾ ਉਦਘਾਟਨ ਕੀਤਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਚੈੱਕਅਪ ਹੋਇਆ, ਸਾਰਾ ਕੁਝ ਹੋਇਆ।
ਜੀ
ਆਪ ਚੇਅਰਮੈਨ ਸਾਹਿਬ ਵੀ ਦੇਖ ਕੇ ਗਏ ਸਾਰੇ ਤੇ ਐਮਐਲਏ ਸਾਹਿਬ ਦੀ ਜੋ ਟੀਮ ਆਈ ਸੀਗੀ, ਸਾਰਿਆਂ ਨੇ ਹੀ ਬਹੁਤ ਵਧੀਆ ਇਹਦਾ ਸ਼ਲਾਘਾਯੋਗ ਕਦਮ ਦੱਸਿਆ ਕਿ ਇਸੇ ਤਰ੍ਹਾਂ ਹੀ ਅਸੀਂ ਤਾਂ ਆਪ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੈਂਪ ਲਗਾਓ ਜਾਂ ਕਿਸੇ ਜ਼ਰੂਰਤਮੰਦ ਦੀ ਮਦਦ ਕਰੋ ਕਿ ਜੋ ਨਸ਼ਿਆਂ ਦੇ ਵੱਲ ਨੂੰ ਸਾਡੀ ਪੀੜ੍ਹੀਆਂ ਜਾ ਰਹੀਆਂ ਆ, ਉਧਰੋਂ ਉਹ ਨਾ ਉਧਰਲੇ ਪਾਸੇ ਹਿੱਸਾ ਪਾਉਂਦੇ ਹੋਏ ਇਹ ਯੋਗਦਾਨ, ਇਹ ਸੇਵਾ ਦੇ ਵਿੱਚ ਯੋਗਦਾਨ ਪਾਉਣਗੇ ਉਹ। ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹੁੰਦੇ ਜੀ।
ਠੀਕ ਹੈ। ਸਪੈਸ਼ਲੀ ਜਿਹੜਾ ਹਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਜਿਹੜੀ ਟੀਮ ਆ ਅ, ਪਿੰਡ ਭੱਟੀਆਂ ਵਿਖੇ ਪਹੁੰਚੀ ਹੈ ਤੇ ਇੱਥੇ ਦੇ ਜਿਹੜੇ ਭਾਈ ਸਾਹਿਬ ਆ, ਜਿਨ੍ਹਾਂ ਦੇ ਅ, ਸਦਕਾ ਅੱਜ ਜਿਹੜਾ ਇੱਥੇ ਕੈਂਪ ਦਾ ਜਿਹੜਾ ਅ, ਸਵੇਰ ਤੋਂ ਹੀ ਜਿਹੜਾ ਸੁਚਾਰੂ ਨੀਤੀ ਨਾਲ ਵੀ ਚੱਲ ਰਿਹਾ ਵਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਆ ਤੇ ਅ, ਕਿਸ ਤਰ੍ਹਾਂ ਫੁਰਨਾ ਉੱਠਿਆ ਵੀ ਆਪਾਂ ਵੀ ਇੱਕ ਕੈਂਪ ਲ- ਲਗਾਈਏ? ਅ,
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਵਿਜੇ ਲਗਾ ਜੀ, ਮੈਂ ਭੱਟੀਆਂ ਪਿੰਡ ਦਾ ਰਹਿਣ ਵਾਲਾ ਤੇ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਦੇ ਨਾਲ ਕਾਫੀ ਦੇਰ ਤੋਂ ਜੁੜਿਆ ਹੋਇਆ। ਮੇਰੇ ਲਗਾਤਾਰ ਕਹਿਣ ਤੇ ਸਾਡੇ ਕਮੇਟੀ ਦੇ, ਸੁਸਾਇਟੀ ਦੇ ਚੇਅਰਮੈਨ ਸ਼੍ਰੀ ਨੀਲਕਮਲ ਸ਼ਰਮਾ ਜੀ ਨੇ ਅੱਜ ਪਿੰਡ ਭੱਟੀਆਂ ਵਿਖੇ ਕੈਂਪ ਦਾ ਉਦਘਾਟਨ ਕੀਤਾ, ਕੈਂਪ ਲਗਾਇਆ। ਇੱਥੇ ਵਿੱਚ ਚਾਰ ਸੌ ਦੇ ਕਰੀਬ ਲੋਕਾਂ ਨੇ ਇਸ ਕੈਂਪ ਦਾ ਫਾਇਦਾ ਚੁੱਕਿਆ ਔਰ ਬਾਰਾਂ ਤੋਂ ਪੰਦਰਾਂ ਮਰੀਜ਼ਾਂ ਦੇ ਆਪਰੇਸ਼ਨ ਵੀ ਸੰਸਥਾ ਵੱਲੋਂ ਫ੍ਰੀ ਕੀਤੇ ਜਾਣਗੇ ਜੀ। ਤੇ ਮੈਂ ਇਸ ਤੋਂ ਆਪਣੀ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਔਰ ਸਾਡੇ ਚੇਅਰਮੈਨ ਨੀਲਕਮਲ ਸ਼ਰਮਾ ਜੀ ਔਰ ਸਾਰੀ ਗ੍ਰਾਮ ਪੰਚਾਇਤ ਭੱਟੀਆਂ ਬੇਟ ਦਾ ਸਰਪੰਚ ਸਾਹਿਬ ਦਾ ਔਰ ਐਮਐਲਏ ਸਾਹਿਬ ਦੀ ਟੀਮ ਦਾ ਔਰ ਚੇਅਰਮੈਨ ਕਮੇਟੀ ਮੰਡੀ ਗੁਰਜੀਤ ਸਿੰਘ ਲਾਦੀਆਂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਕੰਮ ਨੂੰ ਸ਼ਲਾਘਾਯੋਗ ਕਦਮ ਦੱਸਿਆ ਜੀ। ਔਰ ਮੈਂ ਆਸ ਕਰਦਾ ਵੀ ਇਸ ਤਰ੍ਹਾਂ ਹੀ ਅੱਗੇ ਤੋਂ ਵੀ ਟੀਮ ਨਾਲ ਜੁੜ ਕੇ ਪਿੰਡ ਦੀ ਸੇਵਾ ਕਰਦਾ ਰਹਾਂਗਾ।
Thank you. ਹਾਂ, ਜਿਵੇਂ ਕਿ ਤੁਸੀਂ ਦੇਖਿਆ ਵੀ ਅੱਜ ਪੂਰੀ ਟੀਮ ਨਾਲ, ਸਮੁੱਚੀ ਟੀਮ ਨਾਲ ਗੱਲਬਾਤ ਕੀਤੀ ਤੇ ਬਹੁਤ ਅੱਛਾ ਲੱਗਿਆ। ਜਿਵੇਂ ਕਿ ਤੁਸੀਂ ਦੇਖਿਆ, ਸਵੇਰ ਤੋਂ ਹੀ ਜਿਹੜਾ ਇਹ ਜਿਹੜਾ ਅਹ, ਅੱਖਾਂ ਤੇ ਦੰਦਾਂ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ ਵਾ, ਉਨਾਹਠਵਾਂ ਜਿਹੜਾ ਕੈਂਪ ਆ, ਇੱਕ ਅਹ, ਸਫ਼ਰ ਤੈਅ ਕਰਕੇ ਉਨਾਹਠਵਾਂ ਜਿਹੜਾ ਕੈਂਪ ਲਗਾਇਆ ਜਾ ਰਿਹਾ। ਅੱਜ ਭੱਟੀਆਂ ਵਿ- ਵਿਖੇ ਜਿਹੜਾ ਕੈਂਪ ਲਗਾਇਆ ਗਿਆ, ਉਨਾਹਠਵਾਂ ਕੈਂਪ।
ਗੱਲ ਕਰਾਂਗੇ, ਸਿਆਣੇ ਕਹਿੰਦੇ ਅੱਖਾਂ ਅ, ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਏ ਤਾਂ ਸਵਾਦ ਗਿਆ। ਇਸ ਦੇ ਉਪਰਾਲੇ ਨੂੰ ਲੈ ਕੇ ਜਿਹੜਾ ਨੇਕ ਉਪਰਾਲਾ ਆ ਅ, ਜਿਹੜਾ ਭਾਈ ਸਾਹਿਬ ਨੇ ਕੀਤਾ, ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਚੇਅਰਮੈਨ ਆ, ਆ, ਲਗਭਗ ਅ, ਕਾਫੀ ਮਹੀਨਿਆਂ ਤੋਂ ਹੋਰ ਵੀ ਬੜੇ ਉਪਰਾਲੇ ਕਰਦੇ ਆ ਰਹੇ ਆ, ਜਿਵੇਂ ਕਿ ਵਿਧਵਾ ਔਰਤਾਂ ਨੂੰ ਰਾਸ਼ਨ ਦੇਣ ਤੋਂ ਲੈ ਕੇ ਆਪਣਾ ਅ, ਬੱਚਿਆਂ ਦੀ ਪੜ੍ਹਾਈ ਤੱਕ ਦਾ ਵੀ ਖਿਆਲ ਰੱਖਿਆ ਜਾਂਦਾ ਵਾ। ਔਰ ਜਿਹੜੇ ਅ, ਜਿਹੜੀਆਂ ਮਾਤਾਵਾਂ ਭੈਣਾਂ ਵਾ ਅਸਮਰਥ ਆ, ਅ, ਵਿਧਵਾ ਵਾ, ਜ਼ਰੂਰਤਮੰਦ ਔਰਤਾਂ ਨੂੰ ਵੀ ਰਾਸ਼ਨ ਮੁਹੱਈਆ ਤੇ ਜਿਹੜੀ ਟੀਮ ਕਰਵਾਉਂਦੀ ਆ, ਬਹੁਤ ਹੀ ਸ਼ਲਾਘਾਯੋਗ ਕਦਮ ਆ ਲੁਧਿਆਣੇ ਦੇ ਅ, ਵਿੱਚ ਇਹ ਟੀਮ ਟੀਮ ਵੱਲੋਂ ਕੀਤਾ ਜਾਂਦਾ ਵਾ। ਪਿਛਲੇ ਦਿਨਾਂ ਵਿੱਚ ਵੀ ਇਹ ਅ, ਇਹ ਜਿਹੜੀ ਟੀਮ ਆ, ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੀ ਟੀਮ ਆ, ਨੀਲਕਮਲ ਸ਼ਰਮਾ ਜੀ ਦੀ ਟੀਮ ਨੇ ਅ, ਪੰਦਰਾਂ ਅਗਸਤ ਦੇ ਉ- ਦੌਰਾਨ ਇਹਨਾਂ ਨੂੰ ਅਵਾਰਡ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ, ਜਿਸ ਦਾ ਸਾਰਾ ਸ਼ਹਿਰ ਵੀ ਵੀ ਜਾਣਦਾ ਵਾ। ਨੀਲਕਮਲ ਸ਼ਰਮਾ ਜੀ ਜੀ ਜਿਵੇਂ ਕਿ ਪੱਤਰਕਾਰਤਾ ਨਾਲ ਵੀ ਬਹੁਤ ਅੱਛੇ ਤਰੀਕੇ ਨਾਲ ਜੁੜੇ ਆ, ਪਰ ਇੱਕ ਜਿਹੜੇ ਆ ਲੋਕ ਭਲਾਈ ਤੇ ਜਿਹੜੇ ਕੰਮ ਆ ਉਹ ਵੀ ਬਖੂਬੀ ਕਰਦੇ ਤੇ ਅ, ਵੀ ਕਰਨਾ ਜਾਣਦੇ ਨੇ। ਇਸ ਤਰ੍ਹਾਂ ਤਮਾਮ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।